ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਆਪ ਜੀ ਨੂੰ ਦਰਸ਼ਨ ਕਰਵਾਉਣ ਲੱਗੇ ਹਾਂ। ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ ਦਿਦਾਰੇ। ਨਸੀਬਾਂ ਵਾਲੇ ਉਹ ਸ਼ਰਧਾਲੂ ਹੋਇਆ ਕਰਦੇ ਜਿਹੜੇ ਗੁਰੂ ਘਰ ਨਤਮਸਤਕ ਹੋਣ ਦੇ ਲਈ ਆਉਂਦੇ ਹਨ। ਵਾਹਿਗੁਰੂ ਜੀ, ਸਤਿਨਾਮ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਅਪਾਰ ਕਿਰਪਾ ਦੇ ਸਦਕਾ ਹੀ ਅੱਜ ਦਰਸ਼ਨ ਕਰਨ ਦਾ ਮੌਕਾ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਤੇ ਮਿਲਿਆ।
ਮਿਲ ਮੇਰੇ ਪ੍ਰੀਤਮਾ, ਮਿਲ ਮੇਰੇ ਪ੍ਰੀਤਮਾ, ਤੁਧ ਬਿਨ ਕਰੀ ਨਿਮਾਣੀ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਅਪਾਰ ਕਿਰਪਾ ਦੇ ਸਦਕਾ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਅਪਾਰ ਕਿਰਪਾ ਮਾਤਾ ਗੁਜਰੀ ਜੀ ਦੀ। ਧੰਨ ਹੈ ਕਮਾਈ, ਧੰਨ ਹੈ ਕਮਾਈ ਮਾਤਾ ਗੁਜਰ ਕੌਰ ਜੀ ਦੀ। ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ ਆਪ ਜੀ ਨੂੰ ਕਰਵਾਉਣ ਲੱਗੇ ਹਾਂ, ਵੀਡੀਓ ਦੇ ਵਿੱਚ ਕਰਵਾਉਂਦੇ ਪਏ ਹਾਂ ਇਸ ਵੀਡੀਓ ਦੇ ਜ਼ਰੀਏ। ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਦੀ। ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਦਰਸ਼ਨ ਠੰਡੇ ਬੁਰਜ ਦੇ ਆਪ ਜੀ ਨੂੰ ਇਸ ਵੀਡੀਓ ਦੇ ਜ਼ਰੀਏ ਕਰਵਾਉਣ ਲੱਗੇ ਹਾਂ। ਮਾਤਾ ਜੀ, ਮਾਤਾ ਗੁਜਰ ਕੌਰ ਜੀ ਦੀ ਕਮਾਈ, ਧੰਨ ਹੈ ਕਮਾਈ। ਠੰਡਾ ਬੁਰਜ, ਠੰਡਾ ਬੁਰਜ,
7 ਦਾ 6 ਦਾ ਪੱਕੇ ਹੀ ਹੈ।
ਠੰਡਾ ਬੁਰਜ ਦੇ ਦਰਸ਼ਨ ਦੀਦਾਰ। ਧੰਨ ਧੰਨ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਝੁੱਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ। ਠੰਡੇ ਬੁਰਜ ਤੇ ਲੱਗੇ ਹੋਏ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਆਪ ਜੀ ਨੂੰ ਕਰਵਾਏ। ਧੰਨ ਕਮਾਈ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਧੰਨ ਕਮਾਈ।
ਠੰਡਾ ਬੁਰਜ ਜੀ ਦੇ ਦਰਸ਼ਨ ਕਰਨ ਦਾ ਇਹ ਜੋ ਮੌਕਾ ਮਿਲਿਆ, ਇਹ ਅਪਾਰ ਕਿਰਪਾ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਹੈ। ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਦਰਸ਼ਨ ਕਰਵਾਉਣ ਲੱਗੇ ਹਾਂ ਆਪ ਜੀ ਨੂੰ। ਠੰਡੇ ਬੁਰਜ ਦੇ ਦਰਸ਼ਨ ਦਿਦਾਰੇ ਇਸ ਵੀਡੀਓ ਦੇ ਜ਼ਰੀਏ ਕਰਵਾਉਣ ਲੱਗੇ ਹਾਂ ਆਪ ਜੀ ਨੂੰ।
ਅੱਗੇ ਤੇ ਕਰ ਸੀ ਅੱਗੇ ਅੱਗੇ।
ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਦਰਸ਼ਨ ਧੰਨ ਧੰਨ ਜਗਤ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਕਮਾਈ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਗੁਜਰੀ ਜੀ, ਗੁਰੂ ਘਰ ਦੀਆਂ ਆਪ ਜੀ ਦੇ ਨਾਲ ਦਰਸ਼ਨ ਦਿਦਾਰੇ ਕਰਵਾਉਣ ਲੱਗੇ ਹਾਂ ਠੰਡੇ ਬੁਰਜ ਦੇ। ਸਰੋਵਰ ਫਤਿਹਗੜ੍ਹ ਸਾਹਿਬ ਦਾ। ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਗੁਰਦੁਆਰਾ ਸਾਹਿਬ ਤੇ ਬਣਿਆ ਹੋਇਆ ਸਰੋਵਰ, ਸਰੋਵਰ ਦੇ ਦਰਸ਼ਨ ਦਿਦਾਰੇ। ਠੰਡਾ ਬੁਰਜ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪ ਜੀ ਨੂੰ ਕਰਵਾਉਂਦੇ ਪਏ ਹਾਂ।